ਮੈਂ ਨਵਜੋਤ ਸਿੰਘ ਸਿੱਧੂ ਕਰਕੇ, ਉਹ ਕੌਣ ਹੁੰਦਾ ਹੈ?
ਜੀ।
ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ Navjot Singh Sidhu ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰਾ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐਂ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤਾਂ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐਂ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ ਔਰ ਉਹਦੇ 'ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਇਸਤੀਫਾ ਦੇਤਾ। That is what about Navjot Sidhu.
Raja Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ ਜੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊਗਾ। ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ?
ਹੁਣ ਮੈਂ ਜੀ। ਨਵਜੋਤ ਸਿੰਘ ਸਿੱਧੂ ਕਰਕੇ, ਉਹ ਕੌਣ ਹੁੰਦਾ ਹੈ? ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ Navjot Singh Sidhu ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰਾ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐਂ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤਾਂ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐਂ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ ਔਰ ਉਹਦੇ 'ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਇਸਤੀਫਾ ਦੇਤਾ। That is what about Navjot Sidhu.
Raja Raja Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ ਜੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊਗਾ। ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ?
ਹੁਣ ਤੁਹਾਡਾ ਖਿਆਲ ਪੰਜਾਬ ਕੋਲ ਆਹੀ ਰਹਿ ਗਿਆ ਕਿ ਅਫੀਮ ਦੀ ਖੇਤੀ ਆਪਾਂ ਕਰੀਏ?
ਕੈਪਟਨ ਸਾਹਿਬ, ਲਾਸਟ ਕੁਐਸਚਨ ਜੀ। ਕੈਪਟਨ ਸਾਹਿਬ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ। ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਖਤਮ ਕਰਨ ਵਾਸਤੇ ਸਰ?
ਹਾਂਜੀ, ਕਿਆ ਚੀਜ਼?
ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਲੱਗਦਾ ਕਿ ਹਰੇਕ ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ।
ਮੈਂ ਸਮਝ, ਵਨ ਮਿੰਟ, ਇੱਕ ਮਿੰਟ, ਸੌਰੀ। ਹਾਂ,
ਨਸ਼ਾ ਤਸਕਰਾਂ ਦੀ ਬਿਲਡਿੰਗਸ ਜਿਹੜੀਆਂ ਨੇ ਢਾਈਆਂ ਜਾ ਰਹੀਆਂ ਨੇ, ਅਵੈਧ ਰੂਪ ਨਾਲ ਜਿਹੜੀ ਕੀਤੀਆਂ ਨੇ। ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ।
ਇਹ ਇਸ਼ੂ ਜਿਹੜਾ ਹੈ, ਇਹ ਨਸ਼ਿਆਂ ਦਾ ਔਰ ਬੱਚਿਆਂ ਖਰਾਬ ਕਰਨ ਦਾ, ਸਾਨੂੰ ਪਾਰਟੀ ਦੇ ਉਸ ਤੋਂ ਉੱਠ ਕੇ ਕਰਨਾ ਪਊਗਾ, ਸਾਰਿਆਂ ਨੂੰ ਰਲ ਕੇ ਕਰਨਾ ਪਊ ਖਤਮ। ਮੈਂ ਸ਼ੁਰੂਆਤ ਕੀਤੀ ਸੀ ਉਦੋਂ, ਮੈਂ ਤੁਹਾਨੂੰ ਹੁਣੀ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦੀ SIT ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ। ਔਰ ਉਸ ਤੋਂ ਬਾਅਦ ਇੱਕ ਜਿੰਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਹੁਣ ਕਿੰਨੇ ਆਂਕੜੇ ਨੇ ਜਾਂ ਕਿਆ ਕਰ ਰਹੇ ਨੇ, ਲੇਕਿਨ ਇਹ ਸਾਡੀ ਨਵੀਂ ਪੀੜ੍ਹੀ ਨੂੰ ਖਰਾਬ ਕਰਨ ਦਾ ਇੱਕ ਢੰਗ ਹੈ ਪਾਕਿਸਤਾਨ ਦਾ। ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹਦਾ ਸਾਹਮਣਾ ਕਰਨਾ ਪਊ।
Thank you.
Thank you.